ਬਿਲਕੁਲ ਜੀ, ਪਹਿਲੇ ਫੇਜ਼ ਦਾ ਜਿਹੜਾ ਸੀਗਾ, ਜਿਹੜਾ ਰੈਸਕਿਊ ਆਪਰੇਟ ਸੀ ਜਾਂ ਐਮਰਜੈਂਸੀ ਸੇਵਾਵਾਂ ਸੀ, ਜਾਂ ਅਸੀਂ ਕਹਿ ਲਈਏ ਮੈਡੀਕਲ, ਕਈ ਜਗ੍ਹਾ ਤੇ ਉਹਨਾਂ ਨੂੰ ਰੈਸਕਿਊ ਕਰਕੇ ਲਿਆਉਣਾ। ਇੱਕ ਦੋ ਜਗ੍ਹਾ ਤੇ ਇਦਾਂ ਦੇ ਕੇਸਿਸ ਵੀ ਆਏ, ਬਹੁਤ ਬਜ਼ੁਰਗ ਮਾਤਾ ਜੀ ਸੀਗੇ, ਪਾਣੀ ਤਕਰੀਬਨ ਅੱਠ ਤੋਂ ਨੌਂ ਫੁੱਟ ਸੀ। ਸੋ ਉਹਨਾਂ ਨੂੰ ਉੱਥੇ ਜਾ ਕੇ ਅਸੀਂ ਮੈਡੀਕਲ ਏਡ ਦਿੱਤੀ ਗਈ, ਪੱਟੀਆਂ ਕੀਤੀਆਂ ਗਈਆਂ, ਉਹਨਾਂ ਨੂੰ ਜਿਹੜੀਆਂ ਮੈਡੀਸਨ ਜ਼ਰੂਰੀ ਸੀ ਉਹ ਦਿੱਤੀਆਂ ਗਈਆਂ। ਹੁਣ ਜਿਹੜਾ ਸੈਕੰਡ ਫੇਜ਼ ਹੈ, ਜਿੱਥੇ ਸੰਗਤ ਦੇ ਸਹਿਯੋਗ ਸਦਕਾ ਪਿੰਡਾਂ ਵਾਲਿਆਂ ਨੇ, ਮੈਂ ਕਹਿੰਦਾ ਜੀ, ਪੂਰੀ ਤਸੱਲੀ ਕਰਾਈ ਵੀ ਪੰਜਾਬੀਆਂ ਨੇ ਨਾ। ਪਰ ਜਦੋਂ ਇਹ ਸਾਰਾ ਪਾਣੀ ਉਤਰ ਜਾਏਗਾ, ਸਾਰਾ ਕੁਝ ਨਾਰਮਲ ਹੋਣ ਤੇ ਆਏਗਾ, ਉਦੋਂ ਮੈਨੂੰ ਲੱਗਦਾ ਇਸ ਤੋਂ ਵੀ ਜ਼ਿਆਦਾ ਜਿਹੜੀ ਪ੍ਰੋਬਲਮਸ ਉਹ ਅਸੀਂ ਉਹਦਾ ਸਾਹਮਣਾ ਕਰਨ ਵਾਲੇ ਹਾਂ। ਹਾਂਜੀ ਹਾਂਜੀ ਸੋ ਅਸੀਂ ਸਾਡਾ ਜਿਹੜਾ ਰੀਬਿਲਡ ਦਾ ਜਿਹੜਾ ਨੈਕਸਟ ਪ੍ਰੋਜੈਕਟ ਹੈ, ਉਹ ਵੀ ਅਸੀਂ ਲਾਂਚ ਜਲਦੀ ਲਾਂਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਘਰਾਂ ਦੀ ਜਿਹੜੀ ਕਹਿ ਲਓ ਆਪਾਂ ਬਿਲਕੁਲ ਨਵੇਂ ਰੀ ਬਿਲਡ ਕਰਨੇ ਅਸੀਂ। ਸੋ ਇਹਦੇ ਜਿਹੜੇ ਫੇਸ ਦੇ ਵਿੱਚ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਡਬਲ ਬੈੱਡ ਦੇਣਾ ਇੱਕ, ਔਰ ਇੱਕ ਵਾਸ਼ਿੰਗ ਮਸ਼ੀਨ, ਇੱਕ ਰੈਫਰੀਜਰੇਟਰ ਐਂਡ ਇੱਕ ਭਾਂਡਿਆਂ ਦਾ ਸੈੱਟ, ਤਾਂ ਕਿ ਘੱਟੋ ਘੱਟ ਜਿਹੜੀਆਂ ਉਹਨਾਂ ਦੀਆਂ ਕਾਮਨ ਜਿਹੜੀਆਂ ਉਹਨਾਂ ਦੀਆਂ ਨੀਡਸ ਨੇ।
ਅਸੈਸਮੈਂਟ ਤੁਸੀਂ ਕਰਦੇ ਪਏ ਹੋ ਪਿੰਡਾਂ ਦੀ, ਮੈਨੂੰ ਲੱਗਦਾ ਇਦਾਂ ਦੇ ਹੋਰ ਵੀ ਇੱਕ ਦੋ ਵੇਅਰ ਹਾਊਸ ਲੈਣੇ ਪੈਣੇ।
ਹਾਲੇ ਸਾਡਾ ਅੱਜ ਦੀ ਥਰਡ ਡੇ ਹੈ ਵੇਅਰ ਹਾਊਸ ਦਾ, ਤੇ ਸਾਨੂੰ ਇਹ ਲੱਗ ਜਦੋਂ ਅਸੀਂ ਆਏ ਸੀਗਾ ਨਾ, ਅਸੀਂ ਸੋਚਦੇ ਸੀ ਬਹੁਤ ਵੱਡਾ ਵੇਅਰ ਹਾਊਸ ਮਿਲ ਗਿਆ, ਬਟ ਸੰਗਤ ਨੇ ਤੁਸੀਂ ਦੇਖੋ ਬਲੇ ਦੋ ਦਿਨਾਂ ਦੇ ਵਿੱਚ, ਅੱਜ ਤੀਜੇ ਦਿਨ ਤੁਸੀਂ ਦੇਖੋ, ਅਸੀਂ ਸੋਚ ਰਹੇ ਹਾਂ ਬਈ ਇੱਕ ਜਾਂ ਦੋ ਵੇਅਰ ਹਾਊਸ ਹਾਊਸ ਹੋਰ ਨਵੇਂ ਲਈਏ।
ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਇਸ ਵੇਲੇ ਪੂਰੀ ਤਰ੍ਹਾਂ ਜਿਹੜਾ ਹੜ੍ਹ ਦੀ ਚਪੇਟ ਦੇ ਵਿੱਚ ਹੈ ਔਰ ਤਸਵੀਰਾਂ ਇੱਕ ਵੱਖਰੀਆਂ ਵੀ ਦੇਖਣ ਨੂੰ ਮਿਲਦੀਆਂ ਪਈਆਂ। ਇਹਨਾਂ ਲੋਕਾਂ ਦੀ ਮਦਦ ਲਈ ਵੱਖ-ਵੱਖ ਜਿੱਥੇ ਜਥੇਬੰਦੀਆਂ, ਵੱਖ-ਵੱਖ ਲੋਕ ਜਿਹੜੇ ਜੁਟੇ ਹੋਏ ਨੇ, ਉੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇੱਕ ਵੇਅਰ ਹਾਊਸ ਹੈ ਇਹ ਗਲੋਬਲ ਸਿੱਖਸ ਵਾਲਿਆਂ ਦਾ, ਜਿਨ੍ਹਾਂ ਦੀ ਤਿਆਰੀ ਕੁਝ ਵੱਖਰੀ ਹੈ। ਜਿੱਥੇ ਰਾਸ਼ਨ ਦੀ ਤਿਆਰੀ ਸੀ, ਸਭ ਤੋਂ ਪਹਿਲਾਂ ਉਹਨਾਂ ਨੇ ਪਹੁੰਚ ਕਰਕੇ ਉਹਨਾਂ ਬੰਦਿਆਂ ਨੂੰ ਰੈਸਕਿਊ ਕੀਤਾ ਜਾਂ ਉਹਨਾਂ ਨੂੰ ਜਿਹੜੀਆਂ ਲੋੜਵੰਦ ਚੀਜ਼ਾਂ ਸੀ, ਚਾਹੇ ਉਹ ਸੋਲਰ ਲਾਈਟਸ ਦੀ ਲੋੜ ਹੋਵੇ ਜਾਂ ਸੋਲਰ ਪੱਖਿਆਂ ਦੀ ਲੋੜ ਹੋਵੇ ਜਾਂ ਉਹਨਾਂ ਨੂੰ ਰਾਸ਼ਨ ਦੀ ਗੱਲ ਹੋਵੇ, ਤਾਂ ਉਹ ਤਾਂ ਪੁੱਜਦਾ ਕੀਤਾ ਹੀ, ਲੇਕਿਨ ਉਹਨਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇੱਕ ਅਸੈਸਮੈਂਟ ਕੀਤੀ ਜਾ ਰਹੀ ਹੈ। ਅਸੈਸਮੈਂਟ ਕੀਤੀ ਜਾ ਰਹੀ ਹੈ ਉਹਨਾਂ ਲੋਕਾਂ ਦੇ ਮੁੜ ਵਸੇਬੇ ਦੀ, ਉਹਨਾਂ ਲੋਕਾਂ ਦੇ ਘਰਾਂ ਦੇ ਹੋਏ ਨੁਕਸਾਨ ਦੀ ਕਿਤੇ ਨਾ ਕਿਤੇ ਪੂਰਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੰਜੇ, ਬੈੱਡ ਜਿਹੜੇ ਨੇ, ਡਬਲ ਬੈੱਡ ਲਿਆ ਕੇ ਰੱਖ ਲਏ ਨੇ, ਇਲੈਕਟ੍ਰੋਨਿਕਸ ਦਾ ਸਮਾਨ ਜਿਹੜਾ ਕੋਈ ਫ੍ਰਿਜ ਵਗੈਰਾ ਜਾਂ ਹੋਰ ਨੀਡੀ ਜਿਹੜਾ ਸਮਾਨ ਆ, ਉਹ ਨਾਲ ਦੇ ਨਾਲ ਉਹਦੀ ਵੀ ਪਲੈਨਿੰਗ ਹੈ ਕਿ ਮੁੜ ਵਸੇਬਾ ਉਹਨਾਂ ਲੋਕਾਂ ਦਾ ਕਰ ਸਕੀਏ ਕਿ ਉਹ ਲੋਕ ਮੁੜ ਪੈਰਾਂ ਤੇ ਖੜੇ ਹੋ ਸਕਣ ਆਪਣੇ ਘਰਾਂ ਦੇ ਵਿੱਚ। ਭਾਜੀ, ਤਿਆਰੀ ਅੱਗੇ ਦੀ ਵੀ ਸ਼ੁਰੂ ਹੋ ਗਈ ਲੱਗਦਾ, ਕਿਉਂਕਿ ਅੱਗੇ ਰਾਸ਼ਨ ਤੱਕ ਸੀ, ਰੈਸਕਿਊ ਕਰਨ ਤੱਕ ਸੀ, ਇਹ ਚੀਜ਼ਾਂ ਲੰਘ ਗਈਆਂ ਹੁਣ।
ਹਾਂ ਬਿਲਕੁਲ ਜੀ, ਪਹਿਲੇ ਫੇਜ਼ ਦਾ ਜਿਹੜਾ ਸੀਗਾ, ਜਿਹੜਾ ਰੈਸਕਿਊ ਆਪਰੇਟ ਸੀ ਜਾਂ ਐਮਰਜੈਂਸੀ ਸੇਵਾਵਾਂ ਸੀ, ਜਾਂ ਅਸੀਂ ਕਹਿ ਲਈਏ ਮੈਡੀਕਲ, ਕਈ ਜਗ੍ਹਾ ਤੇ ਉਹਨਾਂ ਨੂੰ ਰੈਸਕਿਊ ਕਰਕੇ ਲਿਆਉਣਾ। ਇੱਕ ਦੋ ਜਗ੍ਹਾ ਤੇ ਇਦਾਂ ਦੇ ਕੇਸਿਸ ਵੀ ਆਏ, ਬਹੁਤ ਬਜ਼ੁਰਗ ਮਾਤਾ ਜੀ ਸੀਗੇ, ਪਾਣੀ ਤਕਰੀਬਨ ਅੱਠ ਤੋਂ ਨੌਂ ਫੁੱਟ ਸੀ। ਸੋ ਉਹਨਾਂ ਨੂੰ ਉੱਥੇ ਜਾ ਕੇ ਅਸੀਂ ਮੈਡੀਕਲ ਏਡ ਦਿੱਤੀ ਗਈ, ਪੱਟੀਆਂ ਕੀਤੀਆਂ ਗਈਆਂ, ਉਹਨਾਂ ਨੂੰ ਜਿਹੜੀਆਂ ਮੈਡੀਸਨ ਜ਼ਰੂਰੀ ਸੀ ਉਹ ਦਿੱਤੀਆਂ ਗਈਆਂ। ਹੁਣ ਜਿਹੜਾ ਸੈਕੰਡ ਫੇਜ਼ ਹੈ, ਜਿੱਥੇ ਸੰਗਤ ਦੇ ਸਹਿਯੋਗ ਸਦਕਾ ਪਿੰਡਾਂ ਵਾਲਿਆਂ ਨੇ, ਮੈਂ ਕਹਿੰਦਾ ਜੀ, ਪੂਰੀ ਤਸੱਲੀ ਕਰਾਈ ਵੀ ਪੰਜਾਬੀਆਂ ਨੇ ਨਾ, ਰਾਸ਼ਨ ਦੀ ਜਾਂ ਇਹ ਜਿਹੜੀਆਂ ਕਾਮਨ ਜਿਹੜੀਆਂ ਆਈਟਮ ਸੀ, ਇਹਦੇ ਤੇ ਕਿਧਰੇ ਵੀ ਕੋਈ ਜ਼ਰੂਰਤ ਹਾਲ ਦੀ ਘੜੀ ਨਹੀਂ ਹੈ।
ਪਰ ਜਦੋਂ ਇਹ ਸਾਰਾ ਪਾਣੀ ਉਤਰ ਜਾਏਗਾ, ਸਾਰਾ ਕੁਝ ਨਾਰਮਲ ਹੋਣ ਤੇ ਆਏਗਾ, ਉਦੋਂ ਮੈਨੂੰ ਲੱਗਦਾ ਇਸ ਤੋਂ ਵੀ ਜ਼ਿਆਦਾ ਜਿਹੜੀ ਪ੍ਰੋਬਲਮਸ ਉਹ ਅਸੀਂ ਉਹਦਾ ਸਾਹਮਣਾ ਕਰਨ ਵਾਲੇ ਹਾਂ, ਕਿ ਜਦੋਂ ਪਾਣੀ ਉਤਰ ਗਿਆ, ਥੱਲੇ ਗਾਰ ਰਹਿ ਗਈ, ਚਿੱਕੜ ਰਹਿ ਗਿਆ, ਉਹਦੀ ਸਫਾਈ ਹੋਣੀ, ਘਰਾਂ ਘਰਾਂ ਦੇ ਵਿੱਚ ਜਿਸ ਤਰ੍ਹਾਂ ਤਰੇੜਾਂ ਆ ਚੁੱਕੀਆਂ ਨੇ, ਕਈ ਦੇ ਘਰ ਬਿਲਕੁਲ ਬੈਠ ਚੁੱਕੇ ਨੇ ਜਾਂ ਕਹਿ ਲਓ ਉੱਪਰੋਂ ਛੱਤਾਂ ਜਿਹੜੀਆਂ ਨੇ ਉਹ ਟੁੱਟ ਚੁੱਕੀਆਂ ਨੇ, ਕਿਉਂਕਿ ਮੋਸਟ ਆਫ ਜਿਹੜੇ ਅਸੀਂ ਦੇਖੀਆਂ ਪਿੰਡਾਂ ਦੇ ਵਿੱਚ ਅਸੈਸਮੈਂਟ ਕੀਤੀ, ਉਹ ਬਾਲਿਆਂ ਦੀਆਂ ਛੱਤਾਂ ਨੇ, ਨਾਟ ਕਿ ਵੀ ਬਹੁਤ ਵਧੀਆ ਕਿਧਰੇ ਲੈਂਟਰਸ ਪਏ ਨੇ।
ਜੀ। ਹਾਂ, ਕੁਝ ਕੋਈ ਕਈ ਬਹੁਤ ਘਰ ਬਹੁਤੇ ਮਤਲਬ ਜ਼ਿਆਦਾ ਘਰ ਉਹ ਹੀ ਨੇ।
ਹਾਂਜੀ ਹਾਂਜੀ ਸੋ ਅਸੀਂ ਸਾਡਾ ਜਿਹੜਾ ਰੀਬਿਲਡ ਦਾ ਜਿਹੜਾ ਨੈਕਸਟ ਪ੍ਰੋਜੈਕਟ ਹੈ, ਉਹ ਵੀ ਅਸੀਂ ਲਾਂਚ ਜਲਦੀ ਲਾਂਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਘਰਾਂ ਦੀ ਜਿਹੜੀ ਕਹਿ ਲਓ ਆਪਾਂ ਬਿਲਕੁਲ ਨਵੇਂ ਰੀ ਬਿਲਡ ਕਰਨੇ ਅਸੀਂ। ਉਹਦੇ ਨਾਲ ਨਾਲ ਇੱਕ ਜਿਹੜਾ ਅਸੀਂ ਸੈਕੰਡ ਫੇਜ਼ ਦੇ ਵਿੱਚ ਇਹ ਸਟਾਰਟ ਕੀਤਾ ਆ ਕਿ ਘਰਾਂ ਦੇ ਵਿੱਚ ਜਿਨ੍ਹਾਂ ਦੇ ਕਹਿ ਲਓ ਆਰਾਮ ਕਰਨ ਲਈ ਬੈੱਡ ਜਿਹੜੇ ਨੇ ਉਹ ਬਿਲਕੁਲ ਖਤਮ ਹੋ ਚੁੱਕੇ, ਰੁੜ ਗਏ, ਉਹਨਾਂ ਦੀਆਂ ਕਹਿ ਲਓ ਸਾਰੀਆਂ ਜਿਹੜੀਆਂ ਘਰਾਂ 'ਚ ਕੰਮ ਆਉਣ ਵਾਲੀਆਂ ਚੀਜ਼ਾਂ, ਚਾਹੇ ਉਹ ਫਰਿੱਜ ਹੈ, ਚਾਹੇ ਉਹ ਵਾਸ਼ਿੰਗ ਮਸ਼ੀਨ ਨੇ, ਉਹ ਸਾਰੀਆਂ ਬਿਲਕੁਲ ਡਿਸਟਰੋਏ ਹੋ ਚੁੱਕੀਆਂ। ਸੋ ਇਹਦੇ ਜਿਹੜੇ ਫੇਸ ਦੇ ਵਿੱਚ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਡਬਲ ਬੈੱਡ ਦੇਣਾ ਇੱਕ, ਔਰ ਇੱਕ ਵਾਸ਼ਿੰਗ ਮਸ਼ੀਨ, ਇੱਕ ਰੈਫਰੀਜਰੇਟਰ ਐਂਡ ਇੱਕ ਭਾਂਡਿਆਂ ਦਾ ਸੈੱਟ, ਤਾਂ ਕਿ ਘੱਟੋ ਘੱਟ ਜਿਹੜੀਆਂ ਉਹਨਾਂ ਦੀਆਂ ਕਾਮਨ ਜਿਹੜੀਆਂ ਉਹਨਾਂ ਦੀਆਂ ਨੀਡਸ ਨੇ ਉਹ ਘੱਟੋ ਘੱਟ ਕੰਪਲੀਟ ਹੋ ਸਕਣ। ਉਹਦੇ ਨਾਲ ਨਾਲ ਜੇਕਰ ਕਿਸੇ ਨੂੰ ਸਾਡੇ ਕੋਲ ਇੰਨਾ ਤੁਸੀਂ ਦੇਖ ਰਹੇ ਹੋ ਜਿਹੜਾ ਇੱਥੇ ਆਪਾਂ ਵੇਅਰ ਹਾਊਸ ਬਣਾਇਆ, ਇੱਥੇ ਜਿਹਦੀ ਜੋ ਰਿਕੁਆਇਰਮੈਂਟ ਹੋਏਗੀ, ਜਿੰਨੀ ਰਿਕੁਆਇਰਮੈਂਟ ਹੋਏਗੀ ਉਹ ਦਿੱਤੀ ਜਾਏਗੀ, ਨਾ ਕਿ ਅਸੀਂ ਕਰਾਂਗੇ ਵੀ ਹਾਂ ਅਸੀਂ ਟਰਾਲੀ ਭਰ ਕੇ ਲੈ ਜਾਈਏ ਜਾਂ ਟਰੱਕ ਭਰ ਕੇ ਲੈ ਜਾਈਏ ਵੀ ਉੱਥੇ ਜਾ ਕੇ ਵੰਡ ਆਈਏ, ਨਹੀਂ।
ਮੈਨੂੰ ਲੱਗਦਾ ਕਿ ਜੋ ਅਸੈਸਮੈਂਟ ਤੁਸੀਂ ਕਰਦੇ ਪਏ ਹੋ ਪਿੰਡਾਂ ਦੀ, ਮੈਨੂੰ ਲੱਗਦਾ ਇਦਾਂ ਦੇ ਹੋਰ ਵੀ ਇੱਕ ਦੋ ਵੇਅਰ ਹਾਊਸ ਲੈਣੇ ਪੈਣੇ ਆ,
ਹਾਲੇ ਸਾਡਾ ਅੱਜ ਦੀ ਥਰਡ ਡੇ ਹੈ ਵੇਅਰ ਹਾਊਸ ਦਾ, ਤੇ ਸਾਨੂੰ ਇਹ ਲੱਗ ਜਦੋਂ ਅਸੀਂ ਆਏ ਸੀਗਾ ਨਾ, ਅਸੀਂ ਸੋਚਦੇ ਸੀ ਬਹੁਤ ਵੱਡਾ ਵੇਅਰ ਹਾਊਸ ਮਿਲ ਗਿਆ, ਬਟ ਸੰਗਤ ਨੇ ਤੁਸੀਂ ਦੇਖੋ ਵੇਲੇ ਦੋ ਦਿਨਾਂ ਦੇ ਵਿੱਚ, ਅੱਜ ਤੀਜੇ ਦਿਨ ਤੁਸੀਂ ਦੇਖੋ, ਅਸੀਂ ਸੋਚ ਰਹੇ ਹਾਂ ਵੀ ਇੱਕ ਜਾਂ ਦੋ ਵੇਅਰ ਹਾਊਸ ਹਾਊਸ ਹੋਰ ਨਵੇਂ ਲਈਏ, ਤਾਂ ਕਿ ਜਿਹੜਾ ਹੋਰ ਸਮਾਨ ਆਉਣ ਵਾਲਾ ਹੈ, ਚਾਹੇ ਪਸ਼ੂਆਂ ਦੀ ਖਲ ਹੈ, ਚਾਹੇ ਉਹਨਾਂ ਦਾ ਅਚਾਰ ਹੈ, ਜਾਂ ਜਿਹੜੀਆਂ ਹੋਰ ਵੀ ਆਈਟਮਸ ਨੇ, ਉਹ ਰੱਖਣ ਲਈ ਸਾਨੂੰ ਕਿਧਰੇ ਨਾ ਕਿਧਰੇ ਸਪੇਸ ਤੇ ਜ਼ਰੂਰ ਚਾਹੀਦੀ ਹੋਏ।
ਕਿਉਂਕਿ ਬਰਸਾਤ ਤੋਂ ਵੀ ਬਚਾਉਣਾ, ਹਰ ਚੀਜ਼ ਨੂੰ ਸੇਵ ਕਰਨਾ।
ਬਿਲਕੁਲ
ਸੈਕੰਡਲੀ ਮੈਂ ਇਹ ਇੱਕ ਹੋਰ ਚੀਜ਼ ਦੇਖਦਾ ਪਿਆ ਸੀ ਕਿ ਕਾਫੀ ਸਿੰਗਰਸ ਨੇ ਜਾਂ ਕਾਫੀ ਐਸੇ ਸੈਲੀਬ੍ਰਿਟੀਜ਼ ਨੇ ਜਿਹੜੇ ਅਪਰੋਚ ਕਰਦੇ ਪਏ ਕਿ ਆਪਣੇ ਵੱਲੋਂ ਮੁੜ ਵਸੇਬਾ ਜਾਂ ਉਹਨਾਂ ਲੋਕਾਂ ਦੀ ਮਦਦ ਕੀਤੀ ਹੈ ਜਿਹੜੀ ਤੁਸੀਂ ਪ੍ਰੋਜੈਕਟ ਦੱਸਿਆ, ਤਾਂ ਉਹਦੀ ਅਸੈਸਮੈਂਟ ਵੀ ਨਾਲ ਦੇ ਨਾਲ ਚੱਲ ਰਹੀ ਹੈ।
ਬਿਲਕੁਲ ਜੀ, ਸਾਡੀਆਂ ਛੇ ਤੋਂ ਸੱਤ ਟੀਮਾਂ ਜਿਹੜੀਆਂ ਜ਼ੀਰੋ ਗਰਾਊਂਡ ਤੇ ਲੱਗੀਆਂ ਹੋਈਆਂ ਨੇ, ਉਹਨਾਂ ਨੇ ਸਵੇਰੇ ਰੋਜ਼ਾਨਾ ਨਿਕਲ ਜਾਣਾ ਆ। ਕਿੰਨੇ ਪਿੰਡ ਉਹ ਕਰ ਸਕਦੇ ਨੇ, ਮਿਨੀਮਮ ਦੋ ਤੋਂ ਤਿੰਨ ਪਿੰਡ ਦਾ ਉਹਨਾਂ ਦਾ ਹੁੰਦਾ ਹੈ ਕਿ ਆਪਾਂ ਇੰਨੇ ਲੈ ਕੇ ਚੱਲੀਏ ਵੀ ਇੱਕ ਘਰਾਂ ਦੀ ਆਪਾਂ ਸਾਰੀ ਪ੍ਰੋਪਰ ਅਸੈਸਮੈਂਟ ਕਰਨੀ ਹੈ। ਉਹਦੇ ਚੋਂ ਅਸੀਂ ਉਹ ਦੇਖਣੇ ਨੇ ਜਿਹੜੇ ਬਿਲਕੁਲ ਡਿਸਟਰੋਏ ਹੋ ਚੁੱਕੇ ਨੇ, ਜਾਂ ਜਿਹੜੇ ਕਹਿ ਲਓ ਉਸ ਤਦਾਦ ਤੇ ਹੈਗੇ ਨੇ ਕਿ ਵੀ ਹਾਂ ਕੱਲ੍ਹ ਨੂੰ ਕੋਈ ਛੱਤ ਨਾ ਗਿਰ ਜਾਏ ਜਾਂ ਕੋਈ ਹੋਰ ਜਾਨੀ ਮਾਲੀ ਨੁਕਸਾਨ ਨਾ ਹੋ ਜਾਵੇ। ਸੋ ਉਹ ਅਸੈਸਮੈਂਟ ਕਰਕੇ ਰੋਜ਼ਾਨਾ ਰਾਤ ਨੂੰ ਜਦੋਂ ਵਾਪਸ ਆਉਂਦੇ ਨੇ, ਫਿਰ ਉਹ ਅਸੀਂ ਇੱਕ ਡਾਟਾ ਜਿਹੜਾ ਹੈ ਕਲੈਕਟ ਕਰ ਰਹੇ ਹਾਂ। ਇਕੱਲਾ ਇਹ ਨਹੀਂ ਕਿ ਘਰਾਂ ਦਾ, ਹੁਣ ਪਿੱਛੇ ਪਸ਼ੂ, ਕਈਆਂ ਦੇ ਪਸ਼ੂ ਮਰ ਗਏ, ਸੋ ਉਹ ਜਿਨ੍ਹਾਂ ਨੂੰ ਤਕਰੀਬਨ ਅਸੀਂ ਮੱਝਾਂ ਦਾ ਜਿਹੜਾ ਪ੍ਰੋਜੈਕਟ ਉਹ ਸ਼ੁਰੂ ਕਰ ਚੁੱਕੇ ਹਾਂ, ਛੇ ਤੋਂ ਸੱਤ ਮੱਝਾਂ ਅਸੀਂ ਦੇ ਵੀ ਚੁੱਕੇ ਹਾਂ, ਔਰ ਇਹ ਵੀ ਪ੍ਰੋਜੈਕਟ ਨਾਲ ਸਾਡਾ ਕੰਟੀਨਿਊ ਰਹੇਗਾ, ਕਿਉਂਕਿ ਸਾਰੇ ਪਿੰਡ ਹੋ ਸਕਦਾ ਅਸੀਂ ਕਵਰ ਨਾ ਹੀ ਕਰ ਸਕੀਏ, ਕਿਉਂਕਿ
ਮੇਰੇ ਖਿਆਲ ਨਾਲ ਗਿੱਪੀ ਨੇ ਕੰਟਰੀਬਿਊਟ ਕੀਤਾ ਸੀ ਸ਼ਾਇਦ ਉਸ ਦਿਨ, ਸ਼ਾਇਦ ਗਿੱਪੀ ਗਿਆ।
ਗਿੱਪੀ ਜੀ ਉਦਣ ਆਏ ਸੀਗੇ, ਉਹਨਾਂ ਵੱਲੋਂ ਕੰਟਰੀਬਿਊਟ ਵੀ ਕੀਤਾ ਗਿਆ, ਔਰ ਬਹੁਤ ਹੌਸਲਾ ਹੁੰਦਾ ਉੱਥੋਂ ਦੀ ਲੋਕਲ ਪਬਲਿਕ ਨੂੰ। ਜਿੰਨੇ ਤੁਸੀਂ ਦੇਖ ਰਹੇ ਹੋ ਪੰਜਾਬੀ ਸਿੰਗਰ ਨੇ, ਪੰਜਾਬੀ ਆਰਟਿਸਟ ਨੇ, ਉਹ ਸਾਰੇ ਜਦੋਂ ਜ਼ੀਰੋ ਗਰਾਊਂਡ ਤੇ ਆਉਂਦੇ ਨੇ, ਜਿਹੜੀ ਪਬਲਿਕ ਹੈ ਜਿਹੜੇ ਇਸ ਵੇਲੇ ਦੁੱਖਾਂ ਦੇ ਵਿੱਚ ਕਹਿ ਲਓ, ਜਿਹੜਾ ਉਹ ਇੰਨੀ ਟੈਨਸ਼ਨ ਦੇ ਵਿੱਚ ਨੇ, ਕਿਧਰੇ ਨਾ ਕਿਧਰੇ ਉਹਨਾਂ ਨੂੰ ਇੱਕ ਸਕੂਨ ਜ਼ਰੂਰ ਮਿਲਦਾ ਹੈ ਕਿ ਸਾਰੇ ਪੰਜਾਬੀ, ਸਾਰੇ ਕਲਾਕਾਰ, ਸਾਰੀ ਲੋਕ, ਸਾਰੀ ਦੁਨੀਆ ਸਾਡੇ ਨਾਲ ਖੜੀ ਹੈ।
ਮੈਂ ਕਹਿੰਦਾ ਚੜ੍ਹਦੀ ਕਲਾ 'ਚ ਲੋਕ, ਇਹ ਵੀ ਇੱਕ ਫੀਲ ਕੀਤਾ ਨਾ ਕਿ ਮਾਝੇ ਵਾਲੇ ਚੜ੍ਹਦੀ ਕਲਾ 'ਚ ਹੀ ਆ।
ਬਿਲ ਬਿਲ ਬਿਲਕੁਲ ਜੀ, ਬਿਲਕੁਲ। ਅਸੀਂ ਜਿੱਥੇ ਕਹਿੰਦੇ ਆ ਨਾ, ਮਤਲਬ ਉਹ ਇੱਕ ਲਾਈਨ ਸੁਣਨ ਨੂੰ ਮਿਲਦੀ ਹੈ ਜੀ, ਹੋਵੇ ਖਾਲਸਾ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ, ਹੋਵੇ ਖਾਲਸਾ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ।
ਬਿਲਕੁਲ। ਮੇਰੇ ਖਿਆਲ ਇਹ ਜਸਪਾਲ ਜੀ, ਤੁਸੀਂ ਕਿੱਥੋਂ ਆਏ ਹੋ?
ਜਸਪਾਲ, ਹਾਂਜੀ,
ਮੈਂ ਯੂਕੇ ਤੋਂ ਆਇਆ ਜੀ।
ਮੈਨੂੰ ਇਹ
ਹਾਂਜੀ, ਅਹ ਮੈਂ ਵਰਜਿਨ ਐਟਲਾਂਟਿਕ ਵਾਸਤੇ ਪਾਇਲਟ ਹਾਂ। ਮੈਨੂੰ ਕੁਛ ਦਿਨ ਪਹਿਲਾਂ ਅਮਰਪ੍ਰੀਤ ਨੇ ਦੱਸਿਆ ਕਿ ਤੁਸੀਂ ਆ ਜਾਓ। ਮੈਂ ਆਪਣੇ ਕੰਮ ਵਾਲਿਆਂ ਨੂੰ ਪੁੱਛਿਆ, ਮੈਂ ਕਿ ਮੈਨੂੰ ਛੁੱਟੀ ਦੇ ਦਿਓ, ਤਾਂ ਉਹਨਾਂ ਨੇ ਬਸ ਕੁਛ ਘੰਟਿਆਂ 'ਚ ਉਹਨਾਂ ਨੂੰ ਛੁੱਟੀ ਦੇ ਦਿੱਤੀ।
ਜਿਹੜਾ ਪਾਇਲਟ।
ਮੈਂ ਚੌਵੀ ਘੰਟਿਆਂ 'ਚ ਇੱਥੇ ਪਹੁੰਚ ਗਿਆ ਜੀ। ਹਾਂਜੀ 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 ਤਾਂ ਉੱਥੇ ਇੱਥੇ ਆ ਕੇ ਫਿਰ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਮੇਰਾ ਜਨਮ ਭਾਵੇਂ ਉੱਥੇ ਯੂਕੇ ਦਾ ਆ, ਪਰ ਮੇਰਾ ਖੂਨ, ਮੇਰੀ ਹੈਰੀਟੇਜ, ਮੇਰੀ ਮੇਰਾ ਧਰਮ ਇੱਥੇ ਇੱਥੇ ਹੈ।
ਤੁਸੀਂ ਉੱਥੇ ਪਾਇਲਟ ਹੋ,
ਸੋ ਜਦੋਂ ਇੱਥੇ ਪੰਜਾਬ ਵਿੱਚ ਦੁੱਖ ਹੁੰਦਾ, ਉਹ ਸਾਨੂੰ ਵੀ ਦੁੱਖ ਹੁੰਦਾ, ਸਾਨੂੰ ਵੀ ਫੀਲ ਹੁੰਦਾ ਹੈ। ਸੋ ਮੈਂ ਸੋਚਿਆ, ਮੈਂ ਕਿਹਾ ਨਹੀਂ, ਮੈਂ ਵੀ ਜਾਣਾ, ਮੈਂ ਵੀ ਸੇਵਾ ਕਰਨੀ ਆਪਣੇ ਭਰਾਵਾਂ ਦੀ। ਸੋ ਤਾਂ ਕਰਕੇ ਮੈਂ ਇੱਥੇ ਪਹੁੰਚਿਆ।
ਕੀ ਹਾਲਾਤ ਕੀ ਦੇਖਦੇ ਪਏ ਹੋ ਜਦੋਂ ਗਏ ਹੋ ਪਿੰਡਾਂ ਦੇ ਵਿੱਚ, ਫੀਲਡ 'ਚ ਵੀ?
ਜੋ ਜੋ ਭਾਜੀ ਜੋ ਭਾਜੀ ਨੇ ਤੁਹਾਨੂੰ ਦੱਸਿਆ, ਜੋ ਪਹਿਲਾਂ ਜੋ ਸੀ ਕਿ ਉਹ ਕਾਫੀ ਨੁਕਸਾਨ ਹੋਇਆ ਸਾਰਿਆਂ ਦਾ ਨਾ, ਉਹ ਕਾਫੀ ਹਾਰਟ ਬ੍ਰੇਕਿੰਗ ਸਿਚੁਏਸ਼ਨ ਸੀ ਸਾਰਿਆਂ ਵਾਸਤੇ ਨਾ, ਜੋ ਅਮ, ਆਪਣੇ ਬੱਚਿਆਂ ਨੂੰ ਰੈਸਕਿਊ ਕੀਤਾ ਸਕੂਲ ਤੋਂ, ਐਲਡਰਲੀਆਂ ਨੂੰ, ਬਜ਼ੁਰਗਾਂ ਨੂੰ ਜਾ ਕੇ ਬਚਾਇਆ ਜਾ ਕੇ। ਉਹ ਫੇਜ਼ ਹੁਣ ਉਹ ਤਕਰੀਬਨ ਲੰਘ ਚੱਲਿਆ। ਹੁਣ ਜਿੱਦਾਂ ਭਾਜੀ ਕਹਿੰਦੇ ਆ, ਦੂਸਰਾ ਫੇਜ਼ ਹੈ ਸਾਡੇ ਵਾਸਤੇ ਹੁਣ ਅਸੈਸਮੈਂਟ ਕਰਨੀ ਕਿ ਨੈਕਸਟ ਲੈਵਲ 'ਤੇ ਕੀ ਅਸੀਂ ਸੇਵਾ ਕਰ ਸਕਦੇ ਹਾਂ। ਕਰਕੇ ਅਸੀਂ ਜਿਹੜੀ ਸਾਡੀ ਸੰਸਥਾ ਗਲੋਬਲ ਸਿੱਖਸ ਹੈਗੀ ਆ, ਅਸੀਂ ਇਹ ਨਹੀਂ ਸੋਚਦੇ ਹੈਗੇ ਕਿ ਅਸੀਂ ਸਿਰਫ ਰਿਲੀਫ ਵਰਕ ਕਰਨੀ ਹੈ ਨਾ। ਸਾਡੀ ਮਿਸ਼ਨ ਹੈਗੀ ਆ ਕਿ ਅਸੀਂ ਨੈਕਸਟ ਦੋ ਤਿੰਨ ਸਾਲਾਂ 'ਚ ਕਿਸਾਨਾਂ ਨੂੰ, ਸਾਰੇ ਫੈਮਲੀਆਂ ਨੂੰ ਸਪੋਰਟ ਕਰਨਾ ਨਾ। ਕਰਕੇ ਡੈਮੇਜ ਇੰਨਾ ਹੋਇਆ ਕਿ ਘਰਾਂ ਦੇ ਅਸੀਂ ਕੱਲ੍ਹ ਦੇਖ ਕੇ ਆਏ ਪਿੰਡ, ਦੋ ਤਿੰਨ ਪਿੰਡ ਦੇਖ ਕੇ ਆਏ, ਅਸੈਸਮੈਂਟ ਕਰਕੇ ਆਏ ਨਾ। ਭਾਜੀ, ਬੁਰਾ ਹਾਲ ਹੈ, ਤੁਸੀਂ ਵੀ ਦੇਖਿਆ ਹੋਣਾ, ਉੱਥੇ ਬਹੁਤ ਨੁਕਸਾਨ ਹੋਇਆ।
ਤਰਸ ਆਉਂਦਾ ਉਹ ਤੇ ਜਾ ਕੇ ਨਾ, ਆਪਣਾ ਦੁੱਖ ਲੱਗਦਾ ਸ਼ਾਇਦ ਕਿਤੇ ਨਾ ਕਿਤੇ ਉਹ ਰੌਂਗਟੇ ਖੜੇ ਹੁੰਦੇ ਹਾਲਾਤ ਵੇਖ ਕੇ
ਹਾਂਜੀ, ਦੁੱਖ ਲੱਗਦਾ ਜੀ, ਜੇ ਅੱਖਾਂ ਭਰ ਜਾਂਦੀਆਂ ਦੇਖਿਆ, ਅੱਖਾਂ ਭਰ ਜਾਂਦੀਆਂ ਦੇਖੇ ਤਾਂ ਉਹ ਘਰ ਜਿਹੜੇ ਅੱਗੇ ਕੱਚੇ ਹੈਗੇ ਆ, ਉਹ ਵੀ ਬ- ਉਹ ਸਾਰੇ ਸਾਰੇ ਢਾਉਣੇ ਪੈਣੇ ਆ ਹਨਾ।
ਉਹ ਪਹਿਲੇ ਹੀ।
ਸੋ ਉਹ ਅਸੀਂ ਜ਼ਿੰਮੇਵਾਰੀ ਲਈ ਆ, ਹੋਰ ਸੈਲੈਬ੍ਰਿਟੀਆਂ ਨੇ ਸਾਰੇ ਜ਼ਿੰਮੇਵਾਰੀ ਲਈ ਆ। ਸੋ ਉਹਨਾਂ ਦੇ ਨਾਲ ਅਸੀਂ ਘਰ ਦੁਬਾਰਾ ਅ, ਬਣਾ ਬਣਾਉਂਗੇ ਜੀ ਜੀ
ਭਾਜੀ, ਇਹ ਇੱਕ ਬੜਾ ਲੱਗਦਾ ਕਿ ਜਦੋਂ ਮਨਕੀਰਤ ਨੂੰ ਵੀ ਮਿਲੇ ਤੇ ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ ਕਿ ਇਸ ਇਲਾਕੇ ਦਾ, ਮੈਂ ਤੇ ਫੇਥ ਕਰਦਾ ਗਲੋਬਲ ਸਿੱਖ ਤੇ। ਦਿਲਜੀਤ ਦੋਸਾਂਝ ਕਹਿੰਦੇ ਕਿ ਅਡਾਪਟ ਕਰਨਾ ਪਿੰਡ ਦਸ ਜਾਂ ਪੰਦਰਾਂ ਕੀਤੇ ਜਿੰਨੇ ਵੀ, ਉਹ ਤੁਹਾਨੂੰ ਪਤਾ ਹੋਵੇਗਾ, ਲੇਕਿਨ ਉਹਨਾਂ ਨੇ ਕਿਹਾ ਕਿ ਜ਼ਿੰਮੇਵਾਰੀ ਗਲੋਬਲ ਸਿੱਖ ਦੀ। ਇਹ ਜ਼ਿੰਮੇਵਾਰੀ ਬੜੀ ਵੱਡੀ ਗੱਲ ਹੈ ਨਾ ਇਹਨੂੰ,
ਐਕਚੁਅਲੀ ਦੇ ਵਿੱਚ ਜਿਹੜੇ ਸਾਡੇ ਲੀਡਰ ਨੇ ਮਿਸਟਰ ਅਮਰਪ੍ਰੀਤ ਸਿੰਘ, ਉਹਨਾਂ ਕੋਲ ਤਕਰੀਬਨ ਤੇਰਾਂ ਸਾਲ ਦਾ ਕਹਿ ਸਕਦੇ ਆ ਵੀ ਹੈਗਾ ਸਾਡੇ ਕੋਲ ਐਕਸਪੀਰੀਅੰਸ ਹੈ ਜ਼ੀਰੋ ਗਰਾਊਂਡ ਦਾ, ਕਿੱਥੇ ਕਿਸੇ ਨੂੰ ਕੀ ਚਾਹੀਦਾ ਆ। ਇਕੱਲਾ ਇਹ ਕਿ ਨਹੀਂ ਵੀ ਅਸੀਂ ਆਏ, ਅਸੀਂ ਟਰਾਲੀ 'ਚ ਮਤਲਬ ਲੰਗਰ ਵੰਡਿਆ, ਪਰ ਉਹ ਵੀ ਬਹੁਤ ਜ਼ਰੂਰੀ ਨੇ, ਅਸੀਂ ਉਹਨਾਂ ਨੂੰ ਡਿਨਾਈ ਨਹੀਂ ਕਰ ਸਕਦੇ। ਜਿਹੜੇ ਲੰਗਰ ਵਰਤਾਉਂਦੇ ਨੇ, ਉਹਨਾਂ ਤੋਂ ਬਿਨਾਂ ਵੀ ਇਹ ਸਾਰਾ ਕੁਝ ਨਹੀਂ ਪੋਸੀਬਲ ਹੋ ਸਕਦਾ।
ਕਿਤੇ ਨਾ ਕਿਤੇ ਮੈਨੂੰ ਤੁਹਾਨੂੰ ਵੀ ਲੋੜ ਪੈ ਜਾਂਦੀ ਉਹ ਲੰਗਰ ਤੇ ਖਲੋਣ ਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ, ਹੁਣ ਅਸੀਂ ਸ਼ੁਰੂ ਕੀਤਾ ਹੈ ਜੀ ਇੱਥੋਂ ਜੇਕਰ ਗੁਰਦਾਸਪੁਰ, ਪਠਾਨਕੋਟ, ਅੱਗੇ ਆ ਜੀ ajnala, Ramdas, Amritsar ਡਿਸਟ੍ਰਿਕਟ, ਅੱਗੇ ਫਾਜ਼ਿਲਕਾ, ਇਹ ਸਾਰੇ ਏਰੀਆਜ਼ ਕਵਰ ਕਰਨੇ not an is a easy task. So ਇਹਨੂੰ ਕੰਪਲੀਟ ਕਰਨ ਲਈ ਜਿੱਥੇ ਅਮਰਪ੍ਰੀਤ ਸਿੰਘ, ਉਹ ਵੀ ਪੂਰੀ ਟੀਮ ਤੋਂ ਬਿਨਾਂ ਨਹੀਂ ਚੱਲਦੇ। ਟੀਮ ਦੀ ਰੋਜ਼ਾਨਾ ਰਾਤ ਨੂੰ ਸਾਡੀ ਮੀਟਿੰਗ ਹੁੰਦੀ ਹੈ ਜੀ, ਸਵੇਰੇ ਅਸੀਂ ਕੀ ਕਰਨਾ ਹੈ, ਕਿੱਥੇ ਕਿੱਥੇ ਕਿਹੜੀ ਕੀ ਟੀਮ ਨੇ ਕਿੱਥੇ ਜਾਣਾ ਆ। ਸਾਡੇ ਕੋਲ ਕਹਿ ਲਓ ਦੇਖੋ ਤਕਰੀਬਨ ਪੰਜ ਤੋਂ ਛੇ ਡਾਲੇ ਵਾਲੀਆਂ ਗੱਡੀਆਂ ਨੇ, ਉਹ 'ਚ ਸਵੇਰੇ ਸਾਰੀਆਂ ਟੀਮਾਂ ਆਪਣੇ ਆਪ ਏਰੀਆਜ਼ 'ਚ ਚਲੇ ਜਾਂਦੀਆਂ ਨੇ।
ਇੱਕ ਬੜਾ ਇੰਪੋਰਟੈਂਟ ਸਵਾਲ ਆ, ਟੀਮ ਮੈਂਬਰਸ ਮੈਂ ਦੇਖਦਾ ਪਿਆ, ਇਹ ਟੀਮ ਮੈਂਬਰਸ ਹੈ ਕੌਣ ਨੇ, ਲੋਕ ਕੌਣ ਨੇ?
ਇਹ ਸੱਚਾਈ ਦੱਸੀਏ ਤੇ ਇਹ ਇਹਨਾਂ ਚੋਂ ਜਿਹੜੇ ਮੋਸਟ ਆਫ ਜਿਹੜੇ ਕਹਿ ਲਓ ਨੜਿੰਨਵੇਂ ਪਰਸੈਂਟ ਜਿਹੜੇ ਸਾਡੇ ਵਲੰਟੀਅਰਸ ਨੇ, ਇਹ ਸਾਡੇ ਨਾਲ ਤਕਰੀਬਨ ਅੱਠ ਤੋਂ ਤੇਰਾਂ ਸਾਲ ਪਹਿਲਾਂ ਦੇ ਜੁੜੇ ਹੋਏ ਨੇ। ਮੈਂ ਖੁਦ ਤਕਰੀਬਨ ਤੇਰਾਂ ਸਾਲ ਤੋਂ ਵੀਰ ਨਾਲ ਜੁੜਿਆ ਹੋਇਆ ਵਾਂ। ਉਹ ਸਾਰੀ ਦੀ ਸਾਰੀ ਟੀਮ ਮਤਲਬ ਇੱਕ ਆਵਾਜ਼ ਦੇ ਉੱਤੇ, ਕਿਸੇ ਨੂੰ ਕੋਈ ਇਹ ਨਹੀਂ ਦਿੱਤਾ ਜਾਂਦਾ ਯਾਰ ਤੂੰ ਇੱਥੇ ਆਏਂਗਾ ਤਾਂ ਤੈਨੂੰ ਆਹ ਮਿਲੇਗਾ। ਕਈ ਵਾਰੀ ਸਾਡਾ ਇਹ ਹਾਲਾਤ ਹੁੰਦੇ ਨੇ ਵੀ ਸਵੇਰੇ ਨਿਕਲਦੇ ਹਾਂ ਔਰ ਦੁਪਹਿਰੇ ਬਿਨਾਂ ਖਾਣਾ ਖਾਇਆ, ਕੁਝ ਵੀ ਖਾਧੇ ਪੀਤੇ ਬਿਨਾਂ ਰਾਤ ਆ ਕੇ ਅਸੀਂ ਰਾਤੀ ਦਸ ਵਜੇ, ਗਿਆਰਾਂ ਵਜੇ ਅਸੀਂ ਉਦੋਂ ਖਾਣਾ ਖਾਣਾ ਹੈ।
ਸਾਰੇ ਕਾਰੋਬਾਰੀ ਲੱਗਦੇ ਆ ਮੈਨੂੰ ਤੇ ਸ਼ਕਲਾਂ ਤੋਂ।
ਬਹੁਤ ਵਧੀਆ ਕਾਰੋਬਾਰ ਹੈ ਜੀ। ਤੁਸੀਂ ਇਹ ਦੇਖ ਰਹੇ ਹੋ ਭਾਈ ਜਸਪਾਲ ਸਿੰਘ ਜੀ, ਇਹ ਦੇਖੋ ਇਹ ਪਾਇਲਟ ਨੇ, ਹੈ ਨਾ, ਔਰ ਯੂਕੇ ਦੇ ਵਿੱਚ ਮਤਲਬ ਇਹਨਾਂ ਦੀ ਆਪ ਜਿਹੜੀ ਉੱਥੋਂ ਵਰਜਿਨ ਆ, ਹਾਂ ਵਰਜਿਨਾ ਜਿਹੜੀ ਏਅਰਲਾਈਨਸ ਹੈ, ਉੱਥੋਂ ਤੁਸੀਂ ਦੇਖੋ ਇਹਨਾਂ ਨੇ ਡੇਲੀ ਕੋਈ ਨਾ ਕੋਈ ਫਲਾਈਟ ਲੈ ਕੇ ਜਾਣਾ ਹੈ।
ਇਹ ਪਾਇਲਟ ਨੇ ਯੂਕੇ ਦੇ ਵਿੱਚ,
So not an easy task ਵੀ ਉੱਥੋਂ ਆਣਾ, ਇੱਥੇ ਆ ਕੇ ਹਫਤਾ ਹਫਤੇ ਸੇਵਾਵਾਂ ਦੇਣੀਆਂ। ਆਮ ਬੰਦਾ ਪਤਾ ਕੀ ਸੋਚਦਾ, ਯਾਰ ਇਹ ਤੇ ਵਿਹਲਾ ਹੋਣਾ ਆ ਜਾਂ ਇੱਥੇ ਕੰਮ, ਔਰ ਸਾਰੇ ਮੇਰਾ ਆਪਣਾ ਰੈਡੀਮੇਡ ਗਾਰਮੈਂਟਸ ਦਾ ਕੰਮ ਹੈ ਜੀ। ਹਰ ਬੰਦਾ ਕਿਧਰੇ ਨਾ ਕਿਧਰੇ ਬਿਜ਼ੀ ਹੈ, ਕੋਈ ਕਹਿ ਲਓ ਘਰ ਬਣਾਉਂਦਾ ਆਪਣਾ ਉਹਦਾ ਬਿਜ਼ਨਸ ਹੈ, ਜਾਂ ਕਿਧਰੇ ਨਾ ਕਿਸੇ ਲਾਈਨ 'ਚ ਜੌਬ ਕਰਦੇ ਨੇ। ਹਰ ਬੰਦਾ ਆਪਣੇ ਟਾਈਮ 'ਚੋਂ ਟਾਈਮ ਨਿਕਾਲ ਕੇ ਆਉਂਦਾ ਆ, ਮੈਂ ਚਾਰ ਦਿਨ ਲਈ।
ਆਪਣੇ ਜ਼ਿੰਦਗੀ ਦਾ ਦਸਵੰਧ ਹੀ ਕੱਢਦੇ ਪਏ ਹੋ ਇੱਕ, ਆਪਾਂ ਸਿਰਫ ਇਹ ਕਹਿ ਸਕਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਇਕੱਲਾ ਲਾਈਫ ਦਾ ਨਾ ਜੀ, ਅਸੀਂ ਤਾਂ ਇੱਥੋਂ ਤੱਕ ਦੇਖਿਆ ਵੀ ਬਹੁਤ ਛੋਟੇ ਛੋਟੇ ਜਿਹੜੇ ਸਾਡੇ ਵਲੰਟੀਅਰਸ ਵੀ ਨਾ, ਉਹ ਵੀ ਦੇਖਣਗੇ ਨਾ ਯਾਰ ਇੱਥੇ ਕਿਸੇ ਚੀਜ਼ ਦੀ ਲੋੜ ਪੈ ਗਈ ਹੈ ਨਾ, ਸੌ, ਦੋ ਸੌ, ਪੰਜ ਸੌ, ਹਜ਼ਾਰ ਕੱਢ ਖਰਚ ਲਓ ਯਾਰ ਆਪਣੇ ਕੋਲੋਂ, ਕੋਈ ਗੱਲ ਨਹੀਂ। ਕਿਉਂਕਿ ਸਾਡਾ ਇੱਕ ਸਿਸਟਮ ਹੈ ਵੀ ਅਸੀਂ ਕੈਸ਼ ਨਾ ਲੈਂਦੇ ਹਾਂ ਨਾ ਅਸੀਂ ਦਿੰਦੇ ਹਾਂ। ਕੋਈ ਵੀ ਚੀਜ਼ ਦੀ ਪੇਮੈਂਟ ਜਿਹੜੀ ਹੈ ਉਹ ਸਾਡੀ ਬਲੈਕ ਐਂਡ ਵਾਈਟ ਦੇ ਥਰੂ ਉਹ ਅਸੀਂ ਬੈਂਕ ਦੇ ਵਿੱਚ ਹੀ ਦੇਣੀ ਹੈ।
ਬਿਲਕੁਲ, ਟਰਾਂਸਪੇਰੈਂਸੀ ਬਹੁਤ ਜ਼ਰੂਰੀ, ਕਿਉਂਕਿ ਫੇਥ ਕਰ ਰਹੇ ਹੋ, ਕਰਦੇ ਆ ਤੁਹਾਡੇ ਤੇ ਸਾਰੇ ਲੋਕ। ਔਰ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਕਿ ਹੁਣ ਅਗਲੀ ਤਿਆਰੀ ਹੈ, ਅਗਲੇ ਫੇਜ਼ ਦੀ ਤਿਆਰੀ ਹੈ। ਅਗਲੇ ਫੇਜ਼ ਦੇ ਵਿੱਚ ਕਹਿੰਦੇ ਕਿ ਫਰਨੀਚਰ, ਜਿੰਨਾ ਘਰਾਂ ਦੇ ਵਿੱਚ ਫਰਨੀਚਰ ਦੀ ਲੋੜ ਹੈ, ਜਿੱਥੇ ਇਲੈਕਟ੍ਰੋਨਿਕਸ ਦੀ ਲੋੜ ਹੈ, ਚਾਹੇ ਫਰਿੱਜ ਹੋਵੇ, ਚਾਹੇ ਵਾਸ਼ਿੰਗ ਮਸ਼ੀਨ ਹੋਵੇ, ਗੱਦਿਆਂ ਦੀ ਲੋੜ ਹੈ, ਸੇਵਾ ਲੋਕ ਕਰਦੇ ਪਏ ਨੇ। ਵੇਅਰ ਹਾਊਸ ਛੋਟਾ ਪੈ ਗਿਆ, ਤਿੰਨ ਦਿਨ ਪਹਿਲਾਂ ਵੇਅਰ ਹਾਊਸ ਲਿਆ ਤਾਂ ਕਹਿੰਦੇ ਵੱਡਾ ਸੋਚਿਆ ਸੀ, ਬਹੁਤ ਵੱਡਾ, ਲੇਕਿਨ ਅੱਜ ਉਹੀ ਵੇਅਰ ਹਾਊਸ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਭਰਿਆ ਹੋਇਆ, ਚਾਹੇ ਉਹ ਰਾਸ਼ਨ ਦੀ ਗੱਲ ਹੋਵੇ, ਚਾਹੇ ਉਹ ਜ਼ਰੂਰਤਮੰਦ ਸਮਾਨ ਦੀ ਗੱਲ ਹੋਵੇ, ਚਾਹੇ ਪਾਣੀ ਦੀ ਗੱਲ ਹੋਵੇ, ਔਰ ਖਾਸ ਕਰਕੇ ਉਹਨਾਂ ਚੀਜ਼ਾਂ ਦੀ ਗੱਲ ਹੋਵੇ ਕਿ ਜਿਹੜੀਆਂ ਚੀਜ਼ਾਂ ਉਹਨਾਂ ਘਰਾਂ ਦੀ ਲੋਕਾਂ ਦੀਆਂ ਬਰਬਾਦ ਹੋ ਚੁੱਕੀਆਂ, ਜਿੱਥੇ ਪਾਣੀ ਖੜਾ ਰਿਹਾ ਜਾਂ ਜਿੱਥੇ ਅੱਜ ਵੀ ਪਾਣੀ ਖੜਾ, ਔਰ ਮੁੜ ਬਿਲਡਿੰਗਾਂ ਬਣਾਉਣ ਦੀ ਤਿਆਰੀ ਵੀ ਹੈ, ਉਹ ਘਰ ਬਣਾ ਕੇ ਵੀ ਦੇਣ ਦੀ ਤਿਆਰੀ ਹੈ ਕਿ ਜਿਹੜੇ ਸੈਲੀਬ੍ਰਿਟੀਜ਼, ਚਾਹੇ ਉਹ ਦਿਲਜੀਤ ਦੋਸਾਂਝ ਵੱਲੋਂ ਵੀ ਜਿਹੜੇ ਪਿੰਡ ਅਡਾਪਟ ਕੀਤੇ ਗਏ ਨੇ, ਉਹ ਗਲੋਬਲ ਸਿੱਖ ਨੂੰ ਹੀ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਉਹ ਅਸੈਸ ਕਰਨਗੇ ਔਰ ਜਿੱਥੇ ਉਹਨਾਂ ਨੂੰ ਠੀਕ ਲੱਗੇ ਤਾਂ ਉਹ ਪਿੰਡਾਂ ਦੇ ਵਿੱਚ ਲੋਕਾਂ ਨੂੰ ਮੁੜ ਤੋਂ ਨਵੇਂ ਘਰ, ਜਾਂ ਜੇ ਉਹਨਾਂ ਨੂੰ ਪਸ਼ੂਆਂ ਦੀ ਲੋੜ ਆ ਤੇ ਪਸ਼ੂ, ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਉਹਨਾਂ ਦੀ ਮਦਦ ਸਿੱਧੇ ਤੌਰ ਤੇ ਜਿਹੜੀ ਕੀਤੀ ਜਾ ਸਕਦੀ ਆ ਉਹ ਕੀਤੀ ਜਾਵੇ। ਇਹ ਤਸਵੀਰਾਂ ਗੁਰਦਾਸਪੁਰ ਦੀਆਂ ਨੇ।
ਬਹੁਤ ਤਰਾਸਦੀ ਹੈ। ਇਸ ਜ਼ਿਲ੍ਹੇ ਦੇ ਵਿੱਚ ਜੇ ਗੱਲ ਕਰੀਏ ਤੇ ਬਹੁਤ ਤਰਾਸਦੀ ਹੈ, ਕਿਉਂਕਿ ਪਠਾਨਕੋਟ ਤੋਂ ਸ਼ੁਰੂ ਹੋਇਆ ਰਾਵੀ ਦਾ ਕਹਿਰ ਗੁਰਦਾਸਪੁਰ ਦੇ ਪਿੰਡਾਂ ਤੋਂ ਲੰਘਦਾ ਲੰਘਦਾ ਅੱਗੇ Amritsar ਡਿਸਟ੍ਰਿਕਟ, ਫਿਰੋਜ਼ਪੁਰ, ਅੱਜ ਵੀ ਜਿਹੜੇ ਲੋਕ ਨੇ, ਅੱਜ ਵੀ ਉਹ ਹਾਲਾਤ ਇੱਕ ਬੱਤਰ ਤੋਂ ਹਾਲਾਤ ਵੱਧ ਤੋਂ ਬੱਤਰ ਹਾਲਾਤਾਂ ਦੇ ਵਿੱਚ ਜੀਣ ਨੂੰ ਮਜਬੂਰ ਨੇ। ਲੋੜ ਆ ਇਹ ਐਸੀਆਂ ਸੇਵਾਵਾਂ ਕਰਨ ਦੀ, ਕਿਉਂਕਿ ਕਹਿੰਦੇ ਰਾਸ਼ਨ ਬਹੁਤ ਹੋ ਗਿਆ, ਰਾਸ਼ਨ ਲਈ ਥੋੜਾ ਰੁਕਣਾ ਜ਼ਰੂਰੀ ਹੈ। ਸ਼ਾਇਦ ਰਾਸ਼ਨ ਉਹਨਾਂ ਲੋਕਾਂ ਤੱਕ ਪੁੱਜਦਾ ਹੋ ਚੁੱਕਾ, ਲੇਕਿਨ ਹੁਣ ਹੋਰ ਬਹੁਤ ਲੋੜਾਂ ਨੇ, ਅੱਗੇ ਬਹੁਤ ਲੋੜਾਂ ਨੇ। ਜਦੋਂ ਲੋਕ ਆਪਣੇ ਘਰਾਂ ਵੱਲ ਵਾਪਸ ਜਾ ਰਹੇ ਨੇ ਤਾਂ ਉੱਥੇ ਘਰਾਂ ਦੀ ਹਾਲਾਤ ਚੰਗੇ ਨਹੀਂ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।